ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਅੱਜ ਦੀ ਵੀਡੀਓ ਬਣਾ ਰਹੇ ਹਾਂ, ਇਹ ਪਿੰਡ ਚੱਬਾ, ਜ਼ਿਲ੍ਹਾ ਤਰਨਤਾਰਨ। ਅੱਜ ਬਾਈ ਨੇ ਇੱਕ ਤੋਕੜ ਮੱਝ ਵਿਕਾਊ ਕੀਤੀ ਆ। ਕੀ ਡਿਟੇਲ ਆ, ਕੀ ਪ੍ਰਾਈਸ ਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਦਾ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਇਹ ਤੋਕੜ ਮੱਝ ਆ, ਨੀਲੀ ਰਾਵੀ ਦੀ ਮੱਝ ਆ। ਥਣ ਹਵਾਨਾ ਸੋਹਣਾ, ਦੁੱਧ ਇਹਦਾ ਇਹਦਾ ਹੈਗਾ ਵਾ ਤਿੰਨ ਲੀਟਰ, ਸਾਢੇ ਤਿੰਨ ਲੀਟਰ। ਪਹਾੜੀ ਤੇ ਮਿਲਦੀ ਆ। ਮੁੱਲ ਰੱਖਿਆ ਬਾਈ ਨੇ ਅਠਾਰਾਂ ਹਜ਼ਾਰ, ਉਹਦੇ ਵਿੱਚੋਂ ਹੀ ਮਾਣ ਤਾਣ ਹੋ ਜਾਊਗਾ। ਕਿਸਾਨ ਵੀਰੋ, ਇਹਨੂੰ ਸੀਮਨ ਰਖਾਇਆ ਵਾ, ਹਫਤਾ ਹੋ ਗਿਆ ਸੀਮਨ ਰਖਾਇਆ ਨੂੰ। ਥਣ ਚਾਰੇ ਬਰਾਬਰ, ਪਿਓਰ ਨੀਲੇ ਰੰਗ ਦੀ ਮੱਝ ਆ। ਖੁਰ ਚਾਰੇ ਧੋਤੇ ਆ, ਲੰਮੀ ਪੂਛ ਆ, ਵਾਈਟ ਅੱਖਾਂ ਬਿੱਲੀਆਂ। ਹਾਂ, ਮੱਝ ਸੂਆਂ ਚ, ਪਰ ਮੱਝ ਦੁੱਧ ਵਾਲੀ ਆ। ਸੀਮਨ ਰੱਖਿਆ ਹਫਤਾ ਹੋ ਗਿਆ। ਮੁੱਲ ਇਹਦਾ ਰੱਖਿਆ ਅਠਾਰਾਂ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋਊਗਾ। ਲਿੱਸੀ ਆ ਮੱਝ, ਪੱਠੇ ਖਣੋ। ਦੁੱਧ ਹੈਗਾ ਵਾ ਸੱਠ ਲੀਟਰ। ਕਿਸੇ ਵੀਰ ਨੂੰ ਦੁੱਧ ਵਾਸਤੇ ਜਾਂ ਘਰ ਵਾਸਤੇ ਚਾਹੀਦੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਏ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਵਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਵਾ, ਅਠੱਤਰ ਅਠਾਸੀ ਚੁਹੱਤਰ ਅਠਾਹਠ ਛੱਤੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।